ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਜੇ ਤਿੰਨ ਸੂਟਾਂ ਵਾਲੀ ਆਫਰ ਆ ਚੁੱਕੀ ਆ, ਬਹੁਤ ਜ਼ਿਆਦਾ ਵੇਟ ਕਰਨ ਤੋਂ ਬਾਅਦ ਜਿੰਨਾ ਵੀ ਭੈਣਾਂ ਦੀ ਪੇਮੈਂਟ ਆਈ ਹੋਈ ਆ, ਆਰਡਰ ਕਨਫਰਮ ਹੋਇਆ, ਪਲੀਜ਼ ਜਲਦੀ ਤੋਂ ਜਲਦੀ ਆਪਣੇ ਜਿਹੜੇ ਕਲਰ ਸਿਲੈਕਟ ਕਰਕੇ ਸਕਰੀਨਸ਼ਾਟ ਭੇਜ ਦਿਓ, ਕਿਉਂਕਿ ਸਟਾਕ ਬਹੁਤ ਜਲਦੀ ਖਤਮ ਹੋ ਜਾਂਦਾ ਹੈ। ਤੇ ਜਿਹੜੇ ਵੀ ਤੁਹਾਨੂੰ ਸੂਟ ਪਸੰਦ ਆਉਂਦੇ, ਤਿੰਨ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੀ ਚੁਆਇਸ ਦੇ ਪਸੰਦ ਕਰ ਸਕਦੇ ਹੋ। ਸਕਰੀਨਸ਼ਾਟ ਮੈਨੂੰ WhatsApp ਤੇ ਭੇਜ ਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। Georgette ਦਾ ਸਟੱਫ ਆਏਗਾ, ਸੀਕੁਐਂਸ ਵਰਕ ਹੋਏਗਾ ਸ਼ਰਟ ਦੇ ਉੱਪਰ, ਬਾਟਮ ਪਲੇਨ ਆਏਗੀ, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ। ਓਨਲੀ 2.5-2.5 ਮੀਟਰ ਫੈਬਰਿਕ ਹੋਏਗਾ, 5 ਮੀਟਰ ਦਾ ਫੁੱਲ ਸੂਟ ਹੋਏਗਾ ਤੇ ਇਹ ਤੁਸੀਂ ਆਪਣੇ ਐਡਰੈਸ ਤੇ ਮੰਗਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਤਿੰਨ ਸੂਟ ਆਉਣਗੇ ਜੀ, ਤਿੰਨ ਸੂਟ ਤੁਸੀਂ ਆਪਣੀ ਚੁਆਇਸ ਦੇ ਕੋਈ ਵੀ ਇਹਨਾਂ ਵਿੱਚੋਂ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। 3 ਦਿਨ ਪਹਿਲਾਂ ਵੀ ਇਹ ਸਟਾਕ ਆਇਆ ਸੀ ਤੇ ਬਹੁਤ ਜਲਦੀ ਖਤਮ ਹੋ ਗਿਆ ਤੇ ਬਹੁਤ ਜ਼ਿਆਦਾ ਰਿਕੁਐਸਟ ਆ ਰਹੀ ਸੀ ਕਿ ਪਲੀਜ਼ ਜਲਦੀ ਸਟਾਕ ਲੈ ਕੇ ਆਓ, ਤੇ ਆ ਗਿਆ ਜੀ। ਪਲੀਜ਼ ਜਲਦੀ ਜਲਦੀ ਆਪਣੀ ਬੁਕਿੰਗ ਕਰਵਾ ਲਓ, ਜਿਨ੍ਹਾਂ ਨੂੰ ਵੀ ਉਮੀਦ ਉਡੀਕ ਹੈਗੀ ਸੀਗੀ, ਤੇ ਆਪਣੇ ਸੂਟ ਜਲਦੀ ਸਿਲੈਕਟ ਕਰੋ। Thank you so much.